ਜਿਹੜਾ ਕੁਛ ਨੁਕਸਾਨ ਹੋਇਆ ਸਾਡੇ ਪੰਜਾਬ ਦੇ ਨੌਜਵਾਨਾਂ ਦਾ, ਕਿਸਾਨਾਂ ਦਾ, ਉਹ ਤਾਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਸਰਕਾਰਾਂ ਨੂੰ, ਉਹ ਸਰਕਾਰ ਸੈਂਟਰ ਦੀ ਸਰਕਾਰ ਹੋਵੇ, ਉਹ ਮਤਲਬ ਹਰਿਆਣੇ ਦੀ ਸਰਕਾਰ ਹੋਵੇ। ਮੈਂ ਤਾਂ ਸਾਡਾ ਮੁੱਖ ਮੰਤਰੀ ਵੀ ਡਬਲ ਮੈਚ ਖੇਡ ਰਿਹਾ ਮੁੱਖ ਮੰਤਰੀ ਭਗਵੰਤ, ਮੈਨੂੰ ਸਮਝ ਨਹੀਂ ਪਤਾ ਲੱਗਿਆ ਵਿਚੋਲਗੀ ਕਰਦਾ, ਵਿਚੋਲਗੀ ਪਤਾ ਨਹੀਂ ਸਾਡੀਆਂ ਮੰਗਾਂ ਮਨਾਉਣ ਦੀ ਕਰਦਾ, ਖਮਨੇ ਸਾਨੂੰ ਕੁਟਾਉਣ ਦੀ ਕਰਦਾ। ਮੈਨੂੰ ਤਾਂ ਗੋਲੀ ਮਾਰਤਾ, ਮੈਨੂੰ ਇਹ ਲੱਗਦਾ ਵੀ ਆਰਆਰਐਸ ਦੇ ਬੰਦੇ ਨੇ, ਵਰਦੀਆਂ ਉਹਨਾਂ ਦੇ ਦੂਜੀਆਂ ਪਾਈਆਂ, ਅਸਲਾ ਉਹਨਾਂ ਦੇ ਕੋਲੇ ਹੈਗਾ ਗਾ। ਮੇਰਾ ਖਿਆਲ ਹੈ ਗੋਲੀ ਆਰਆਰਐਸ ਦੇ ਬੰਦਿਆਂ ਨੇ ਮਾਰੀ ਹੈ। ਵਿੱਚ ਉਹਨਾਂ ਤੇ ਪਰਚਾ ਦਰਜ ਹੋਵੇ, ਵਿੱਚੇ ਭਾਈ ਜਿਹਨੇ ਟਰੈਕਟਰ ਭੰਨੇ ਨੇ ਉਹਨਾਂ ਤੇ ਪਰਚਾ ਦਰਜ ਹੋਵੇ, ਵਿੱਚੇ ਸ਼ਾਹ ਤੇ ਪਰਚਾ ਦਰਜ ਹੋਵੇ, ਵਿੱਚੇ ਖੱਟਰ ਤੇ ਪਰਚਾ ਹੋਵੇ, ਵਿੱਚੇ ਖੱਟਰ ਦੇ ਮਤਲਬ ਗ੍ਰਹਿ ਮੰਤਰੀ ਤੇ ਪਰਚਾ ਹੋਵੇ।
ਕਹਿੰਦੇ ਜਿਹੜੀਆਂ SKM ਮੋਰਚਾ ਗਾ, ਇਹ ਇਕੱਲੀ ਖਾਨਾ ਪੂਰਤੀ ਕਰ ਰਿਹਾ, ਬਿਆਨਬਾਜ਼ੀ ਕਰੀ ਜਾਂਦਾ, ਉੱਥੇ ਕਿਉਂ ਨਹੀਂ ਜਾਂਦੇ ਮੋਰਚੇ 'ਚ?
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣੋ। ਮੇਰਾ ਖਿਆਲ ਹੈ ਅਸੀਂ ਪਹਿਲਾਂ ਕਮੇਟੀਆਂ ਬਣਾਈਆਂ, 3 ਕਮੇਟੀਆਂ, ਰਾਜੇਵਾਲ ਸਾਹਿਬ ਆ ਗਿਆ, ਡੱਲੇਵਾਲ ਸਾਹਿਬ ਜਵਾਬ ਦੇ ਗਿਆ, ਪੰਧੇਰ ਨੇ ਸ਼ਰਤਾਂ ਲਿਖਤੀਆਂ, ਹੁਣ ਦੁਬਾਰੇ ਫੇਰ 6 ਮੈਂਬਰੀ ਕਮੇਟੀ ਬਣਾਈ ਹੈ, ਉਹ ਗੱਲਬਾਤ ਚਲਾ ਰਹੀ ਹੈ। ਛੇਤੀ ਤੋਂ ਛੇਤੀ ਮੇਰਾ ਖਿਆਲ ਨੇੜਤਾ ਹੋ ਜੂਗੀ, ਛੇਤੀ ਏਕਤਾ ਕਰਕੇ ਫਿਰ ਮੀਟਿੰਗ ਕਰਾਂਗੇ। ਐਂ ਮੈਂ ਕਹਿੰਦਾ ਮੀਟਿੰਗ ਹੋ ਜੇ, ਐ ਨਹੀਂ ਕਹਾਂਗੇ ਅੰਦੋਲਨ ਵਾਪਸ ਲੈ ਲਓ। ਕਈ ਬੰਦਾ ਅੜ ਜਾਂਦਾ ਨਾ ਵੀ ਤੇਰਾ ਅੰਦੋਲਨ ਚਲਾਇਆ ਅਸੀਂ ਨਹੀਂ ਜਾਣਾ, ਬਿਲਕੁਲ ਨਹੀਂ ਕਹਾਂਗੇ ਵਾਪਸ ਲਓ। ਇਸੇ ਅੰਦੋਲਨ ਨੂੰ ਤਕੜਾ ਕਰਿਆ ਜਾ ਸਕਦਾ ਹੈਗਾ।
ਜੇ ਮੀਟਿੰਗਾਂ ਦੇ ਦੌਰ 'ਚ ਹੀ ਸਮਾਂ ਲੰਘਾਤਾ, ਲੱਗਦਾ ਨਹੀਂ ਚੋਣ ਜਾਬਤਾ ਲੱਗ ਜੂ, ਵਿੱਚ ਹੀ ਰਹਿ ਜੂ ਸਾਰਾ।
ਅਸੀਂ ਕਿਹੜਾ ਫਿਰ ਵੋਟਾਂ 'ਚ ਖੜੇ ਹੋਣਾ? ਮੈਂ ਤਾਂ ਰਾਏ ਦਿੰਦਾ ਏਕਤਾ ਕਰਕੇ ਸਿਆਸੀ ਪਾਰਟੀਆਂ ਇਲੈਕਸ਼ਨ ਲੜਨ, ਅਸੀਂ ਆਪਦਾ ਮੋਰਚਾ ਚਲਾਈਏ, ਜਿੱਦੇ ਵੋਟਾਂ ਪੈ ਜਾਣ, ਵੋਟਾਂ ਡੱਬਿਆਂ 'ਚ ਬੰਦ ਹੋ ਜਾਣ, ਉਹਦੇ ਚੱਕ ਕੇ ਆਪਦੇ ਜੁੱਲੀ ਤੇ ਘਰੇ ਆ ਜਾਂਗੇ। ਠੀਕ ਹੈ ਨਾ ਗੱਲ? ਜੋ ਅਸੀਂ ਸੰਘਰਸ਼ ਲੜਾਂਗੇ, ਮੋਦੀ ਦਾ ਨੁਕਸਾਨ ਤਾਂ ਹੋਊ ਹੀ ਹੋਊਗਾ। ਮਤਲਬ
Punjab Tak ਦੇਖ ਰਹੇ ਹੋ, ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ, ਜਿਨ੍ਹਾਂ ਨੂੰ ਖੁੰਡੇ ਵਾਲਾ ਬਾਬੇ ਦੇ ਨਾਲ ਨਾਲ ਜਾਣਿਆ ਜਾਂਦਾਗਾ। ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਫੇਰ ਜਿਹੜੇ ਕਿਸਾਨਾਂ ਦੇ ਗੱਡੇ ਕਹਿ ਸਕਦੇ ਹਾਂ ਜਾਂ ਕਿਸਾਨਾਂ ਦਾ ਟਰੈਕਟਰ ਹੈ ਜਿਹੜਾ ਅੱਜ ਸੜਕਾਂ ਤੇ ਖੜਾ ਦਿੱਤਾ ਗਿਆ।
ਜਿੱਦਾਂ ਦਾ ਇਹ ਅੰਦੋਲਨ ਚੱਲਿਆ ਗਾ, ਸਾਡੇ ਦੂਜੇ ਸਾਥੀਆਂ ਵੱਲੋਂ ਚਲਾਇਆ ਗਿਆ, ਅਸੀਂ ਬਾਹਰ ਰਹਿ ਕੇ ਉਦੋਂ ਦਾ ਉਹਨਾਂ ਦਾ ਸਮਰਥਨ ਦੇ ਰਹੇ ਹਾਂਗੇ। ਪਹਿਲਾਂ ਅਸੀਂ 3 ਘੰਟਿਆਂ ਲਈ ਟੂਲ ਫਰੀ ਕੀਤੇ ਤੇ ਉਗਰਾਹਾਂ ਗਰੁੱਪ ਨੇ 4 ਘੰਟੇ ਲਈ ਰੇਲ ਰੋਕੀਆਂ। ਫਿਰ ਅਸੀਂ 3 ਦਿਨਾਂ ਲਈ ਫੇਰ ਟੂਲ ਫਰੀ ਕੀਤੇ ਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਆਗੂਆਂ ਤੱਕ ਅਸੀਂ ਮਤਲਬ ਉਹਨਾਂ ਦਾ ਘਰਾਂ ਦਾ ਬਾਹਰ ਧਰਨੇ ਦਿੱਤੇ ਸਾਰੇ ਪੰਜਾਬ ਦੇ ਵਿੱਚ। ਫਿਰ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਫੈਸਲਾ ਕਰ ਲਿਆ ਵੀ ਠੀਕ ਆ, ਉਹ ਸਾਡੇ ਸਾਥੀ ਉੱਥੇ ਅੰਦੋਲਨ ਲੜਦੇ ਨੇ ਤਾਂ ਆਪਾਂ ਨੂੰ ਕੋਈ ਪ੍ਰੋਗਰਾਮ ਦੇਣਾ ਚਾਹੀਦਾ। ਅਸੀਂ ਅੱਜ ਵਾਲੀ ਤਰੀਕ ਮੱਥ ਕੇ ਅਸੀਂ ਮਾਰਚ ਨਹੀਂ ਕਰਨਾ ਟਰੈਕਟਰ ਦਾ, ਕਿਤੇ ਫਰਕ ਹੈ ਗੱਲ ਦਾ। ਜਿੱਥੇ ਜਿੱਥੇ ਵੀ ਕਿਸੇ ਪਿੰਡ 'ਚ ਕਿਸਾਨ ਹੈਗੇ ਨੇਗੇ, ਭਾਵੇਂ ਫਿਰਨੀਆਂ ਤੇ ਖੜਾ ਲੈਣ, ਭਾਵੇਂ ਵੱਡੇ ਰੋਡਾਂ ਤੇ ਖੜਾ ਲੈਣ, ਬਸ ਟਰੈਕਟਰ ਬਾਹਰ ਕੱਢ ਕੇ ਖੜਾਉਣੇ ਨੇ। ਇਹ ਅੱਜ ਸਾਡਾ ਰਹੂਗਾ ਸਾਰਾ ਦਿਨ। ਇਹ ਨਾਲੇ ਰਹਿੰਦੀਆਂ ਮੰਗਾਂ ਜਿਹੜੀਆਂ ਸਾਡੀਆਂ ਉਦੋਂ ਅਸੀਂ ਲਿਖ ਕੇ ਦੇ ਕੇ ਆਏ ਹਾਂ ਪ੍ਰਧਾਨ ਮੰਤਰੀ ਨੂੰ, ਉਹਨਾਂ ਨੂੰ ਮਨਾਉਣ ਵਾਸਤੇ ਤੇ ਚੱਲ ਰਿਹਾ ਅੰਦੋਲਨ ਉਹਦੀ ਹਮਾਇਤ ਦੇ ਵਿੱਚ। ਮਤਲਬ ਇੱਕ ਤਾਂ ਮੈਂ ਮੰਗ ਕਰਦਾਗਾ ਉਹਨਾਂ ਪ੍ਰਸ਼ਾਸਨ ਦੇ, ਹਰਿਆਣਾ ਦੇ ਪ੍ਰਸ਼ਾਸਨ ਤੇ ਜੋ ਮੰਗ ਕਰਦਾ ਮੋਰਚਾ, ਉਹਨਾਂ ਤੇ ਪਰਚਾ ਦਰਜਾ ਕੀਤਾ ਜਾਵੇ। ਕੋਈ ਨੌਜਵਾਨ ਦੀ ਹੱਤਿਆ ਕਰੀ ਆ ਉਹਨਾਂ ਨੇ, ਉਹਨਾਂ ਤੇ FIR ਕੱਟ ਕੇ ਪਰਚਾ ਦਰਜ ਕਰੇ। ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਕਿਉਂ ਉਹਦੀ ਡੈੱਡ ਬੋਡੀ ਪਈ ਹੈ, ਪਰਿਵਾਰ ਦੇ ਉੱਤੇ ਬਹੁਤ ਵੱਡਾ ਵਜ਼ਨ ਹੈ, ਜਿੰਨਾ ਚੱਕਰ ਸੰਸਕਾਰ ਨਹੀਂ ਹੁੰਦਾ, ਤੇ ਜਥੇਬੰਦੀਆਂ ਦੇ ਉੱਤੇ ਵੱਡਾ ਵਜ਼ਨ ਹੈ। ਤੇ ਮੈਂ ਦੁਬਾਰਾ ਫਿਰ ਤੁਹਾਡੇ ਰਾਹੀਂ ਮੰਗ ਕਰਦਾ, ਉਹਨਾਂ ਤੇ ਪਰਚਾ ਦਰਜ ਕਰਕੇ, ਪਰਚਾ ਦਰਜ ਕਰਕੇ ਰੱਖਣਾ। ਅੱਜ ਕਿਹੜਾ ਉਹ ਗ੍ਰਿਫਤਾਰ ਕਰਨੇ, ਕੋਈ ਨਹੀਂ ਗ੍ਰਿਫਤਾਰ ਤਾਂ ਉਹਨਾਂ ਨੂੰ ਉੱਦੇ ਕਰਾਂਗੇ ਜਿੱਦੇ ਉਹ ਕੁਰਸੀ ਤੋਂ ਥੱਲੇ ਉਹ ਸ਼ਾਹ ਹੋਵੇ, ਉਹ ਖੱਟਰ ਹੋਵੇ, ਉਹ ਖੱਟਰ ਦਾ ਗ੍ਰਹਿ ਮੰਤਰੀ ਹੋਵੇ ਸਟੇਟ ਦਾ, ਫਿਰ ਫੜਨੇ ਦਾ ਪੁੱਤ ਮੇਰੇ ਉੱਦੇ ਜੇਲ੍ਹ ਜਾਣਗੇ ਜਿੱਦੇ ਉਹ ਗੱਦੀ ਤੋਂ ਪਾਸੇ ਕੋਈ ਵਿਰੋਧੀ ਧਿਰ ਕੁਰਸੀ ਤੋਂ ਉਹਦੇ ਅੰਦਰ ਜਾਣਗੇ। ਮੈਂ ਦੁਬਾਰਾ ਫਿਰ ਮੁੱਖ ਮੰਤਰੀ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਦਿੰਦਾ, ਪਰਚਾ ਦਰਜ ਕਰੇ ਤੇ ਨਹੀਂ ਸੰਘਰਸ਼ ਤਿੱਖਾ ਹੋਊਗਾ।
ਪ੍ਰਧਾਨ, ਜਿਹੜਾ ਇਹ ਅੱਜ ਰੋਸ ਮਾਰਚ ਕਰ ਰਹੇ ਹੋ ਟਰੈਕਟਰ ਸੜਕਾਂ ਤੇ ਖੜਾ ਕੇ, ਇਹ ਇਕੱਲਾ ਪੰਜਾਬ ਜਾਂ ਕਿ ਬਾਕੀ ਸੂਬਿਆਂ 'ਚ ਵੀ?
ਨਹੀਂ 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 ਨਹੀਂ, ਇਹ ਭਾਰਤ ਪੱਧਰ ਤੇ ਵੱਡੀ ਵੱਡੀ ਯੂਪੀ ਚ ਹੋਰ ਸਾਰੇ ਭਾਰਤ ਪੱਧਰ ਤੇ ਹੈ। ਅਸੀਂ ਇਹ ਕਹਿਤਾ ਸੀ ਜਿੱਥੇ ਟਰੈਕਟਰ ਘੱਟ ਨੇ, ਖੇਤੀ ਵਿਕਸਿਤ ਨਹੀਂ ਹੈਗੀ ਜਿਹੜੇ ਮਤਲਬ ਸੂਬਿਆਂ ਦੇ ਵਿੱਚ, ਉਹਨਾਂ ਨੂੰ ਅਸੀਂ ਕਹਿਤਾ ਸੀ ਤੁਸੀਂ ਡੀਸੀਆਂ ਤੇ ਜਾ ਕੇ ਧਰਨੇ ਦੇ ਸਕਦੇ ਹੋ, ਅਰਥੀਆਂ ਸਾੜ ਸਕਦੇ ਹੋ। ਜਦੋਂ ਟਰੈਕਟਰ ਨਹੀਂ ਹੈਗਾ ਫਿਰ ਕਿਸਾਨ ਕੱਢੂਗੇ ਕਿੱਥੋਂ? ਫਿਰ ਜੇ ਹੈਗੇ ਨੇ ਜਿਹੜੇ, ਉਹ ਸਾਰੇ ਟਰੈਕਟਰ ਸੜਕਾਂ ਦੇ ਉੱਤੇ ਲਿਆਓ, ਸਾਰੇ ਭਾਰਤ ਦੇ ਵਿੱਚ ਹੈ। ਅਗਲੇ ਦਿਨਾਂ 'ਚ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਫੇਰ ਦੇਵਾਂਗੇ।
ਪ੍ਰਧਾਨ ਜੀ, ਜਿਹੜਾ ਸੰਘਰਸ਼ ਚੱਲ ਰਿਹਾ ਉਹਨੂੰ ਕਿਵੇਂ ਦੇਖਦੇ ਹੋ ਬਾਰਡਰ ਦੇ ਉੱਪਰ?
ਉਹ ਸੰਘਰਸ਼ ਮੈਂ ਦੇਖਦਾਗਾ, ਉਹ ਸੰਘਰਸ਼ ਥੋੜ੍ਹਾ ਜਿਹਾ ਇੱਕ ਤਰ੍ਹਾਂ ਦਾ ਕੱਚਾ ਛੇੜਿਆ ਗਿਆ। ਜੇ ਸਾਥੀ ਰਾਇ ਕਰਕੇ ਸੰਘਰਸ਼ ਛੇੜਦੇ, ਮੇਰਾ ਖਿਆਲ ਹੈ ਹੁਣ ਨੂੰ ਸੰਘਰਸ਼ ਲਵੇ ਲਾ ਲਈ ਹੁੰਦੀ ਗੱਲ। ਉਹ ਕਿਵੇਂ ਆ ਫਰਕ? ਉਦੋਂ ਅਸੀਂ 3 ਮਹੀਨੇ ਪੰਜਾਬ ਦੇ ਵਿੱਚ ਸੰਘਰਸ਼ ਲੜਿਆ, ਐਵੇਂ ਜੋਕਰ ਰਾਸਤੇ ਜਾਮ ਕਰੇ, ਟ੍ਰੈਫਿਕ ਜਾਮ ਕੀਤੀ, ਫਿਰ ਟਰੈਕਟਰ ਮਾਰਚ ਕੀਤਾ, ਫਿਰ ਅਸੀਂ ਗੱਡੀ ਦੀਆਂ ਲਾਈਨਾਂ ਤੇ ਬੈਠੇ, ਫਿਰ ਅਸੀਂ ਦਿੱਲੀ ਗਏ। ਉਦੋਂ ਸਾਰਾ ਭਾਰਤ ਦੀਆਂ ਜਥੇਬੰਦੀਆਂ ਗਈਆਂ ਤੇ ਉਦੋਂ ਮੇਰਾ ਖਿਆਲ ਹੈਗਾ ਲੱਖ ਬੰਦੇ ਤੋਂ ਉੱਥੇ ਪਹਿਲੇ ਦਿਨ ਪਹੁੰਚ ਗਿਆ ਸੀ, ਮੇਰੇ ਹਿਸਾਬ ਮੁਤਾਬਕ ਲੱਖ ਹੀ ਟਰੈਕਟਰ ਪਹੁੰਚ ਗਿਆ ਸੀਗਾ। ਫਿਰ ਤਾਂ ਪਤਾ ਹੀ ਨਹੀਂ, ਗਿਣਤੀ ਨਹੀਂ ਰਹੀ ਕਿੰਨੇ ਕੁ ਪਹੁੰਚੇ ਨੇ। ਇਹ 'ਚ ਜਥੇਬੰਦੀਆਂ ਵੀ ਸਾਰੀਆਂ ਨਹੀਂ ਹੈਗੀਆਂ, 17 ਕੁ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ। ਚਲੋ ਫਿਰ ਵੀ ਸ਼ਾਬਾਸ਼ ਹੈ, ਫਿਰ ਵੀ ਕੁਰਬਾਨੀ ਆ, ਜੇ ਕੋਈ ਬੰਦਾ ਲੜਦਾ ਹੈ ਕਿਸਾਨਾਂ ਦੀਆਂ ਮੰਗਾਂ ਵਾਸਤੇ ਮਾੜੀ ਚੀਜ਼ ਨਹੀਂ ਹੁੰਦੀ। ਤੇ ਇੱਕ ਤਾਂ ਜਥੇਬੰਦੀਆਂ ਘੱਟ ਰਹਿ ਗਈਆਂ, ਇਸ ਕਰਕੇ ਫਰਕ ਆ ਗਿਆ, ਉਹੀ ਗੱਲ ਹੈ। ਫਿਰ ਕਿਉਂਕਿ ਉਹਨਾਂ ਨੇ ਥੋੜ੍ਹਾ ਜਿਹਾ ਐਲਾਨ ਜਥੇਬੰਦੀਆਂ ਨੇ ਕਰਤਾ ਵੀ ਅਸੀਂ ਜਾਵਾਂਗੇ ਹੀ ਜਾਵਾਂਗੇ, ਮਤਲਬ ਕੁਛ ਲੜਾਈ ਸਾਨੂੰ ਗੁਪਤ ਰੱਖਣੀ ਪੈਂਦੀ ਹੈ ਵੀ ਅਸੀਂ ਕਰਨ ਕੀ ਜਾ ਰਹੇ ਹਾਂਗੇ। ਉਦੋਂ ਵੀ ਸਰਕਾਰ ਨੂੰ ਅਸੀਂ ਇੱਕ ਗੱਲ ਕਹੀ ਸੀ ਵੀ ਜਿੱਥੇ ਰੋਕੋਗੇ ਉੱਥੇ ਰੁਕ ਜਾਂਗੇ, ਇਹ ਸਾਡਾ ਤਾਂ ਇਹੀ ਐਲਾਨ ਸੀਗਾ। ਪਰ ਲੋਕਾਂ ਦੇ ਜਜ਼ਬਾਤ, ਕਿਸਾਨਾਂ ਦੇ ਜਜ਼ਬਾਤ, ਨੌਜਵਾਨਾਂ ਦੇ ਜਜ਼ਬਾਤ ਤੇ ਹਰਿਆਣੇ ਵਾਲਿਆਂ ਨੇ ਚੱਕ ਕੇ ਉਹ ਸਾਰੇ ਬੈਰੀਅਰ ਪਾਸੇ ਕਰਤੇ ਤਾਂ ਅਸੀਂ ਦਿੱਲੀ ਪਹੁੰਚ ਗਏ। ਇਹਨਾਂ ਨੇ ਐਲਾਨ ਕਰਤਾ ਵੀ ਅਸੀਂ ਸੰਦ ਲੈ ਕੇ ਜਾਵਾਂਗੇ। ਸਰਕਾਰ ਨੇ ਉਦੋਂ ਜ਼ਿਆਦਾ ਸਖਤਾਈ ਕਰਤੀ, ਕੰਧਾਂ ਕੱਢਤੀਆਂ, ਸੀਮੈਂਟਡ ਕੰਧਾਂ ਕੱਢਤੀਆਂ, ਮਤਲਬ ਇਸ ਕਰਕੇ ਗਾਹਾਂ ਨਹੀਂ ਜਾਣ ਦਿੱਤਾ। ਫਿਰ ਵੀ ਜੱਦੋ ਜਹਿਦ ਤਕੜੇ ਹੋ ਕੇ ਕਰੀ ਆ ਉਹਨਾਂ ਨੇ, ਹਜੇ ਵੀ ਲੜੀ ਜਾਂਦੇ ਨੇਗੇ। ਲੜਨਾ ਚਾਹੀਦਾ ਸਾਨੂੰ, ਅਸੀਂ ਵੀ ਉਦੋਂ ਦੇ ਘਰੇ ਨਹੀਂ ਬੈਠੇ, ਲੜਾਂਗੇ।
ਕਾਹਲੀ ਦੀ ਗੱਲ ਕੀਤੀ ਹੈ, ਅਲੱਗ ਮੋਰਚਾ ਕਿਉਂ ਲਗਾਇਆ, ਸਾਰੀਆਂ ਜਥੇਬੰਦੀਆਂ ਕਿਉਂ ਨਹੀਂ ਇਕੱਠੀਆਂ ਹੋਈਆਂ? ਕੀ ਦੇਖਦੇ ਹੋ ਇਹਦੇ ਵਿੱਚ ਵੀ ਅਲੱਗ ਮੋਰਚੇ ਦਾ ਮਕਸਦ ਕੀ ਸੀ?
ਜਦੋਂ ਆਪਾਂ ਦਿੱਲੀ ਵਾਲਾ ਮੋਰਚਾ ਜਿੱਤ ਕੇ ਆਏ ਸੀਗੇ, ਉਦੋਂ ਅਸੀਂ 2-3 ਥਾਂ ਤੇ ਵੰਡੇ ਗਏ ਸੀ। ਕੁਛ ਨੇ ਇਲੈਕਸ਼ਨ ਲੜ ਲਈ ਸੀਗੀ, ਕੁਛ ਨੇ ਕਹਿੰਦੇ ਗੈਰ ਸਿਆਸੀ ਰਹਾਂਗੇ, ਕੁਛ ਨੇ ਕਹਿੰਦਾ ਸੀ ਬਾਈਕਾਟ ਕਰਾਂਗੇ, ਕੁਛ ਨੇ ਕਿਹਾ ਵੀ ਫਲਾਣੇ ਦਾ ਸਮਰਥਨ ਕਰਾਂਗੇ। ਉਹ ਸਾਨੂੰ 19 ਜਥੇਬੰਦੀਆਂ ਨੂੰ 4 ਮਹੀਨਿਆਂ ਲਈ ਸਸਪੈਂਡ ਕਰਤਾ। ਜਦੋਂ ਸਾਡੇ 4 ਮਹੀਨੇ ਪੂਰੇ ਹੋਏ, ਅਸੀਂ ਮੋਰਚੇ ਕੋਲੇ ਗਏ ਵੀ ਸਾਨੂੰ ਬਹਾਲ ਕਰੋ ਜੀ, ਤਾਂ ਸਾਨੂੰ ਮੋਰਚੇ ਨੇ ਬਹਾਲ ਕਰ ਲਿਆ। ਡੱਲੇਵਾਲ ਸਾਹਿਬ ਕਹਿੰਦਾ ਜੀ ਮੈਂ ਨਹੀਂ ਰਹਿਣਾ, ਮੈਂ ਬਿਲਕੁਲ ਨਹੀਂ ਰਹਿਣਾ। ਉਹਨੇ ਆ ਕੇ ਗੈਰ ਸਿਆਸੀ ਮਤਲਬ ਦਾ ਇੱਕ ਮੋਰਚਾ ਬਣਾ ਲਿਆ, ਕੁਛ ਜਥੇਬੰਦੀਆਂ ਉਹਦੇ ਨਾਲ ਰਲ ਗਈਆਂ। ਜੇ ਅਸਲ ਪੁੱਛੋ 32 ਜਥੇਬੰਦੀਆਂ ਚੋਂ ਸਿਰਫ ਉਸ ਮੋਰਚੇ ਜਿਹੜਾ ਚੱਲ ਰਿਹਾ, ਜਿਹੜੀਆਂ ਪੁਰਾਣੀਆਂ ਗਿਣੀਆਂ, ਨਵੀਆਂ ਬਣ ਕੇ ਬਾਗੀ ਉਹ ਲਹਿਦੀ ਗੱਲ ਹੈ, ਸਿਰਫ 4 ਜਥੇਬੰਦੀਆਂ, ਮਤਲਬ ਡੱਲੇਵਾਲ ਸਾਹਿਬ, ਸੁਰਜੀਤ ਫੂਲ, ਸੰਘਾ ਤੇ ਸਰਸਾ, 4 ਨੇ ਪੁਰਾਣਿਆਂ ਚੋਂ, ਦੂਜੇ ਸਾਰੀਆਂ ਸਾਡੇ ਨਾਲ ਨੇਗੀਆਂ। ਚਲੋ ਫੇਰ ਵੀ ਅੰਦੋਲਨ ਲੜ ਰਹੇ ਨੇ, ਠੀਕ ਹੈ ਗੱਲ।
ਜਿਹੜਾ ਕੁਛ ਨੁਕਸਾਨ ਹੋਇਆ ਸਾਡੇ ਪੰਜਾਬ ਦੇ ਨੌਜਵਾਨਾਂ ਦਾ, ਕਿਸਾਨਾਂ ਦਾ, ਉਹ ਤਾਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਸਰਕਾਰਾਂ ਨੂੰ, ਉਹ ਸਰਕਾਰ ਸੈਂਟਰ ਦੀ ਸਰਕਾਰ ਹੋਵੇ, ਉਹ ਮਤਲਬ ਹਰਿਆਣੇ ਦੀ ਸਰਕਾਰ ਹੋਵੇ। ਮੈਂ ਤਾਂ ਸਾਡਾ ਮੁੱਖ ਮੰਤਰੀ ਵੀ ਡਬਲ ਮੈਚ ਖੇਡ ਰਿਹਾ, ਮੁੱਖ ਮੰਤਰੀ ਭਗਵੰਤ, ਮੈਨੂੰ ਸਮਝ ਨਹੀਂ ਪਤਾ ਲੱਗਿਆ ਵਿਚੋਲਗੀ ਕਰਦਾ, ਵਿਚੋਲਗੀ ਪਤਾ ਨਹੀਂ ਸਾਡੀਆਂ ਮੰਗਾਂ ਮਨਾਉਣ ਦੀ ਕਰਦਾ, ਖਬਰ ਨਹੀਂ ਸਾਨੂੰ ਕੁਟਾਉਣ ਦੀ ਕਰਦਾ। ਮੇਰੇ ਹਿਸਾਬ ਤਾਂ ਉਹ ਕੁਟਾਉਣ ਦੀ ਵਿਚੋਲਗੀ ਕਰਦਾ, ਮੰਗਾਂ ਮਨਾਉਣ ਦੀ ਨਹੀਂ ਕਰਦਾ। ਉਹਨੂੰ ਆਇਆ ਵੀ ਨਹੀਂ ਮੈਨੂੰ ਇੱਥੇ ਤੰਗ ਕਰਨਗੇ ਤੇ ਗੱਲਬਾਤ ਕਰਦੇ ਆ ਲੀਡਰਾਂ ਕੋਈ ਗੱਲਬਾਤ ਹੋਣ ਲੱਗ ਗਈ ਤੇ ਉਧਰੋਂ ਇੱਕ ਪਾਸੇ ਵੱਡੀਆਂ ਠੱਲਾਂ ਲਾਤੀਆਂ, ਤਾਂ ਇੱਕ ਤਰ੍ਹਾਂ ਦੀ ਮੇਰੇ ਹਿਸਾਬ ਮੁਤਾਬਕ ਉਹ ਮੰਗਾਂ ਮਨਾਉਣ ਦੀ ਵਿਚੋਲਗੀ ਨਹੀਂ ਕਰ ਰਿਹਾ, ਉਹ ਸਾਨੂੰ ਕੁਟਾਉਣ ਦੀ ਵਿਚੋਲਗੀ ਕਰ ਰਿਹਾ। ਇੱਥੋਂ ਤੱਕ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਦੀ ਵਿਚੋਲਗੀ ਕਰ ਰਿਹਾ। ਇੱਕ ਸਾਡਾ ਨੌਜਵਾਨ ਸ਼ਹੀਦ ਹੋਇਆ।
ਹਰਿਆਣੇ ਦੀ ਫੋਰਸ ਆ ਕੇ ਪੰਜਾਬ ਦੇ ਵਿੱਚ ਗੋਲੇ ਸਿੱਟ ਰਹੀ ਅੱਥਰੂ ਗੈਸ ਦੇ, ਗੋਲੀਆਂ ਭਰਾਈਆਂ ਜਾ ਰਹੀਆਂ ਨੇ, ਲਾਠੀ ਚਾਰਜ, ਟਰੈਕਟਰ ਭੰਨ ਦਿੱਤੇ ਗਏ ਨੇ, ਕੀ ਜਾਇਜ਼ ਹੈ?
ਨਿਖੇਧੀ ਕਰਨੀ ਇਸ ਗੱਲ ਦੀ ਕਿਉਂ ਜਾਇਜ਼ ਹੈ? ਸਾਡੇ 20-20 ਲੱਖ ਦੇ ਟਰੈਕਟਰ, 15-15 ਲੱਖ ਦੇ ਟਰੈਕਟਰ ਉਹਨਾਂ ਨੇ ਚਕਨਾ ਚੂਰ ਕਰਤੇ। ਉਹਦੀ ਮੰਗ ਕਰਦਾ ਤੁਹਾਡੇ ਰਾਹੀਂ ਸੈਂਟਰ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ ਉਹਨਾਂ ਦੀ ਸਾਰੇ ਦੀ ਭਰਵਾਈ ਕਰੇ। ਨਾ ਭਰਵਾਈ ਕਰੂ ਖਹਿੜਾ ਨਹੀਂ ਛੱਡਾਂਗੇ। ਇਹੋ ਜਿਹੀ ਗੱਲ ਨਹੀਂ ਹੈ ਕਿ ਵੀ ਖਹਿੜਾ ਛੱਡ ਦਾਂਗੇ, ਭਰਵਾਈ ਕਰਕੇ ਛੱਡਾਂਗੇ। ਪਹਿਲਾਂ ਸਾਨੂੰ ਜ਼ਿਆਦਾ ਕਾਹਲ ਹੈ ਵੀ ਉਹਨਾਂ ਦੇ ਪਰਚਾ ਦਰਜ ਹੋ ਜੇ, ਲਾਜ਼ਮੀ ਹੈ ਜੇ ਪਰਚਾ ਦਰਜ ਹੋ ਜੇ, ਆਉਣ ਵਾਲੇ ਸਮੇਂ 'ਚ ਉਹ ਜਿਹੜੇ ਅੱਜ ਦੇ ਹਾਕਮ ਨੇ ਸੀਖਾਂ ਦੇ ਪਿੱਛੇ ਹੋਣਗੇ ਜੇਲ੍ਹ ਦੀਆਂ ਦੇ, ਪਰਵਾਹ ਨਾ ਮੰਨੋ ਕਿਸੇ ਗੱਲ ਦੀ।
ਕਿਹਨੇ ਪਰਮਿਸ਼ਨ ਦਿੱਤੀ ਪੰਜਾਬ ਦੀ ਧਰਤੀ ਤੇ ਆ ਕੇ ਇੰਨਾ ਅਤਿਆਚਾਰ ਕਰਨ ਦੀ?
ਇਹ ਤਾਂ ਸਾਡਾ ਮੁੱਖ ਮੰਤਰੀ ਜਵਾਬ ਦੇਵੇ ਇਸ ਗੱਲ ਦਾ। ਮਤਲਬ ਇੱਕ ਦੂਜੀ ਸਟੇਟ ਦੇ ਵਿੱਚ ਜਾ ਕੇ ਗੋਲੀਆਂ, ਹਾਂ ਸਾਡੇ ਬੰਦੇ ਉਹਨਾਂ ਦੀ ਜਾ ਵੜਦੇ ਜਦੋਂ ਦੇਖੀ ਜਾਂਦੀ ਫਿਰ ਲੜਾਈ ਹੁੰਦੀ, ਕੁਝ ਵੀ ਹੁੰਦਾ। ਉਹਨਾਂ ਨੇ ਤਾਂ ਉਹ ਟੱਪ ਕੇ ਸਾਰਾ ਕੁਝ ਕਰਿਆ, ਟੱਪ ਕੇ ਟਰੈਕਟਰ ਭੰਨੇ ਨੇ। ਜਦੋਂ ਤੁਸੀਂ ਐਡੀਆਂ ਕੰਧਾਂ ਹੀ ਕੱਢ ਲਈਆਂ, ਫਿਰ ਉਹ ਤੁਹਾਨੂੰ ਉਰਲੇ ਪਾਸੇ ਟੱਪਣ ਦੀ ਕੀ ਲੋੜ ਹੈ? ਪਰਲੇ ਪਾਸੇ ਰਹੋ। ਜੇ ਕੋਈ ਜਾਊਗਾ ਤੁਸੀਂ ਆਪਦੀ ਕਾਰਵਾਈ ਕਰੀ ਚੱਲੋ, ਹੋਊ ਚੱਲੂ ਜਾਂ ਹੋਊਗਾ। ਉਹਦਾ ਅੰਦਰ ਆ ਗਏ 2-3 ਕਿੱਲੇ, 2-3 ਕਿੱਲੇ ਅੰਦਰ ਆ ਕੇ ਟਰੈਕਟਰ ਭੰਨੇ ਨੇ, ਨੌਜਵਾਨ ਦੇ ਗੋਲੀ ਮਾਰੀ ਹੈ। ਮੈਨੂੰ ਤਾਂ ਗੋਲੀ ਮਾਰਨ ਤਾਂ ਮੈਨੂੰ ਇਹ ਲੱਗਦਾ ਵੀ RRS ਦੇ ਬੰਦੇ ਨੇ, ਵਰਦੀਆਂ ਉਹਨਾਂ ਦੇ ਦੂਜੀਆਂ ਪਾਈਆਂ, ਅਸਲਾ ਉਹਨਾਂ ਦੇ ਕੋਲੇ ਹੈਗਾ ਗਾ। ਮੇਰਾ ਖਿਆਲ ਹੈ ਗੋਲੀ RRS ਦੇ ਬੰਦਿਆਂ ਨੇ ਮਾਰੀ ਹੈ। ਵਿੱਚ ਉਹਨਾਂ ਤੇ ਪਰਚਾ ਦਰਜ ਹੋਵੇ, ਵਿੱਚੇ ਭਾਈ ਜਿਹਨੇ ਟਰੈਕਟਰ ਭੰਨੇ ਨੇ ਉਹਨਾਂ ਤੇ ਪਰਚਾ ਦਰਜ ਹੋਵੇ, ਵਿੱਚੇ ਸ਼ਾਹ ਤੇ ਪਰਚਾ ਦਰਜ ਹੋਵੇ, ਵਿੱਚੇ ਖੱਟਰ ਤੇ ਪਰਚਾ ਹੋਵੇ, ਵਿੱਚੇ ਖੱਟਰ ਦੇ ਮਤਲਬ ਗ੍ਰਹਿ ਮੰਤਰੀ ਦੇ ਪਰਚਾ ਹੋਵੇ, ਇਸ ਤਾਂ ਸਾਰੇ ਦੇ ਪਰਚਾ ਦਰਜ ਹੋਣਾ ਚਾਹੀਦਾ।
ਕਿਸਾਨਾਂ ਦੇ ਖਿਲਾਫ ਵੀ ਬੜਾ ਕੁਝ ਬੋਲਿਆ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਫੁਕਰਪੰਥੀ ਕਰਦੇ ਹੈਗੇ, 8-8 10-10 ਲੱਖ ਦੇ ਟਰੈਕਟਰ ਲਈ ਫਿਰਦੇ ਆ, ਫਿਰ ਕਰਜ਼ਾ ਕਹਿੰਦੇ ਨੇ ਚੜ੍ਹ ਗਏ।
ਉਹ ਸਾਰੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਟੌਟ ਕਹਾ ਟੱਟੂ ਕਹਾ ਉਹ ਲੋਕ ਕਹਿੰਦੇ ਨੇ, ਆਮ ਲੋਕ ਲੜਨ ਵਾਲੇ ਲੋਕ ਨਹੀਂ ਕਹਿੰਦੇ। ਉਹ ਸਾਡੇ ਹੱਕ 'ਚ ਬੋਲ ਰਹੇ ਨੇ ਬਹੁਤ ਜ਼ਿਆਦਾ ਲੋਕ ਵੀ ਇਹ ਠੀਕ ਲੜ ਰਹੇ ਨੇਗੇ। ਹੁਣ ਜਿਹੜੇ ਪਹਾੜੇ ਦੇ ਟੱਟੂ ਕਹਿੰਦਾ, ਭਾਰਤੀ ਜਨਤਾ ਪਾਰਟੀ ਦੇ ਟੱਟੂ ਕਹਿੰਦਾ, ਉਹ ਸਾਡੇ ਖਿਲਾਫ ਪਹਿਲਾਂ ਵੀ ਬੋਲਦੇ ਨੇ, ਹੁਣ ਵੀ ਬੋਲਣਗੇ, ਬੋਲੀ ਜਾਣ, ਸਾਡੀ ਸਿਹਤ ਤੇ ਕੋਈ ਅਸਰ ਨਹੀਂ।
ਸੋਸ਼ਲ ਮੀਡੀਆ ਤੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਕੋਈ ਨੌਜਵਾਨ ਸੀ ਜਿਹੜੇ ਬੋਰੀਆਂ 'ਚ ਬੰਦ ਪਾ ਕੇ ਵੀ ਕੁੱਟੇ ਗਏ ਨੇ ਕਰ ਕਰਕੇ।
ਉਹ ਤਾਂ ਜਮਾ ਜਾਗਰ ਹੋਈ ਗੱਲ। ਇੱਕ ਮੁੰਡਾ ਉੱਥੋਂ ਜਾ ਕੇ ਲਿਆ, ਰੋਹਤਕ ਤੋਂ ਲਿਆਂਦਾ ਹੈਗਾ, ਮਤਲਬ ਸਾਡੇ ਲੀਡਰ ਨੇ ਹਿੰਮਤ ਕਰਕੇ। ਮੇਰੇ ਕੋਲ ਵੀ ਫੋਨ ਆਇਆ ਸੀ, ਮੈਂ ਵੀ ਤਾਂ ਹਾਂ ਗੱਲ ਕਰੀ ਪੰਜਾਬ ਦੇ ਵੱਡੇ ਅਫਸਰਾਂ ਨਾਲ ਵੀ ਭਾਈ ਉਹਨਾਂ ਦਾ ਇਲਾਜ ਕਰਾਓ, ਲਿਆ ਕੇ ਕੁਝ ਕਰੋ। ਫਿਰ ਸਾਡਾ ਜੇ ਕਹੀ ਸਰਸਾ ਉੱਥੇ ਗਿਆ, ਉਹਨੇ ਹਿੰਮਤ ਕਰੀ ਹੈ, ਬਲਦੇਵ ਸਰਸੇ ਨੇ ਜਾ ਕੇ ਉਹਨੂੰ ਲਿਆਇਆ, ਵਧੀਆ ਹਿੰਮਤ ਕਰਕੇ ਉੱਥੇ ਆਂਦੇ ਇੱਥੇ ਉਹਦਾ ਇਲਾਜ ਹੋ ਜਾਊਗਾ। ਹਜੇ ਕਿ ਪਤਾ ਸਾਰੇ ਆ ਗਏ ਕਿ ਨਾ ਗਏ, ਕਿੰਨੇ ਕੁ ਹੋਰ ਕਿਸੇ ਹਸਪਤਾਲ, ਇਹਦਾ ਤਾਂ ਸਾਨੂੰ ਪਤਾ ਲੱਗ ਗਿਆ ਨਾ ਵੀ ਇਸ ਹਸਪਤਾਲ ਦੇ ਵਿੱਚ ਹੈ, ਤਾਂ ਉਹਦੀ ਛੇਤੀ ਗੌਰ। ਹੁਣ ਦੂਜੇ ਖਾਨੀ ਕਿੱਥੇ ਸਿੱਟੇ ਬੰਦੇ ਤੋਂ ਕਾਫੀ ਚੱਕ ਕੇ ਲਗਾਏ ਨੇ। ਇਹ ਵੀ ਪੰਜਾਬ ਸਰਕਾਰ ਪੜਤਾਲ ਕਰਾਵੇ ਕਿੰਨੇ ਬੰਦੇ ਚੱਕ ਕੇ ਲੈ ਗਏ, ਛੇਤੀ ਤੋਂ ਛੇਤੀ ਉਹਨਾਂ ਦਾ ਇਲਾਜ ਕਰਾਵੇ ਤੇ ਆਪਣੇ ਪੰਜਾਬ ਦੇ ਹਸਪਤਾਲਾਂ 'ਚ ਉਹਨੂੰ ਲਿਆਵੇ।
Punjab ਦੇ ਲੋਕ ਇਹ ਵੀ ਕਹਿੰਦੇ ਆ, ਜਿਹੜੇ ਸੰਘਰਸ਼ ਦੇ ਨਾਲ ਜੁੜੇ ਹੋਏ ਸੀ ਕਿਸਾਨ ਮਜ਼ਦੂਰ, ਕਹਿੰਦੇ ਜਿਹੜੀਆਂ SKM ਮੋਰਚਾ ਗਾ ਇਹ ਇਕੱਲੀ ਖਾਨਾ ਪੂਰਤੀ ਕਰ ਰਿਹਾ, ਬਿਆਨਬਾਜ਼ੀ ਕਰੀ ਜਾਂਦਾ, ਉੱਥੇ ਕਿਉਂ ਨਹੀਂ ਜਾਂਦੇ ਮੋਰਚੇ 'ਚ?
ਨਹੀਂ, ਮੇਰੀ ਗੱਲ ਤਾਂ ਸੁਣੋ। ਮੇਰਾ ਖਿਆਲ ਹੈ ਅਸੀਂ ਪਹਿਲਾਂ ਕਮੇਟੀਆਂ ਬਣਾਈਆਂ, ਤਿੰਨ ਕਮੇਟੀਆਂ, ਰਾਜੇਵਾਲ ਸਾਹਿਬ ਆ ਗਿਆ, ਡੱਲੇਵਾਲ ਸਾਹਿਬ ਜਵਾਬ ਦੇ ਗਿਆ, ਪੰਧੇਰ ਨੇ ਸ਼ਰਤਾਂ ਲਿਖਤੀਆਂ, ਹੁਣ ਦੁਬਾਰੇ ਫੇਰ 6 ਮੈਂਬਰੀ ਕਮੇਟੀ ਬਣਾਈ ਹੈ, ਉਹ ਗੱਲਬਾਤ ਚਲਾ ਰਹੀ ਹੈ। ਛੇਤੀ ਤੋਂ ਛੇਤੀ ਮੇਰਾ ਖਿਆਲ ਨੇੜਤਾ ਹੋ ਜੂਗੀ, ਛੇਤੀ ਏਕਤਾ ਕਰਕੇ ਫਿਰ ਮੀਟਿੰਗ ਕਰਾਂਗੇ। ਐਂ ਮੈਂ ਕਹਿੰਦਾ ਮੀਟਿੰਗ ਹੋ ਜੇ, ਐ ਨਹੀਂ ਕਹਾਂਗੇ ਅੰਦੋਲਨ ਵਾਪਸ ਲੈ ਲਓ। ਕਈ ਬੰਦਾ ਅੜ ਜਾਂਦੇ ਨਾ ਵੀ ਤੇਰਾ ਅੰਦੋਲਨ ਚਲਾਇਆ ਅਸੀਂ ਨਹੀਂ ਜਾਣਾ, ਬਿਲਕੁਲ ਨਹੀਂ ਕਹਾਂਗੇ ਵਾਪਸ ਲਓ। ਇਸੇ ਅੰਦੋਲਨ ਨੂੰ ਤਕੜਾ ਕਰਿਆ ਜਾ ਸਕਦਾ ਹੈਗਾ, ਇਸੇ ਨੂੰ ਮਜ਼ਬੂਤ ਕਰਿਆ ਜਾ ਸਕਦਾ ਹੈਗਾ। ਪਰ ਡੱਲੇਵਾਲ ਸਾਹਿਬ ਇਹਨੇ 5 ਮੈਂਬਰੀ ਕਮੇਟੀ ਬਣਾਈ ਹੈ, ਅਸੀਂ 6 ਮੈਂਬਰੀ ਬਣਾਈ ਹੈ, ਠੀਕ ਹੈ ਨਾ ਗੱਲ। ਇਹ ਲਾਜ਼ਮੀ ਹੈ ਆਪ ਵੀ ਤਾਲਮੇਲ ਕਰੇ, ਹੱਥ ਵਧਾਵੇ। ਅਸੀਂ ਤਾਂ ਹੱਥ ਵਧਾਉਂਦੇ ਹਾਂ, ਪਹਿਲਾਂ ਹੀ ਵਧਾਇਆ, ਹੁਣ ਵਧਾਵਾਂਗੇ। ਬਿਲਕੁਲ ਨਹੀਂ ਖਾਨਾ ਪੂਰਤੀ ਕਰਦੇ, ਅੱਜ ਖਾਨਾ ਪੂਰਤੀ ਥੋੜ੍ਹੀ ਹੈ, ਲੱਖਾਂ ਟਰੈਕਟਰ ਸੜਕਾਂ ਤੇ ਕੱਢਿਆ, ਮਤਲਬ ਟੂਬ ਫਰੀ ਰੱਖੇ ਨੇ, ਕਿੰਨਾ ਕੰਮ ਕਰਿਆਗਾ, ਇਹ ਨਹੀਂ ਹੈਗਾ ਕੋਈ।
ਨਹੀਂ, ਉੱਥੇ ਕਿਉਂ ਨਹੀਂ ਜਾਂਦੇ ਕਹਿੰਦੇ ਪ੍ਰਧਾਨ ਜੀ ਬਾਰਡਰ ਤੇ?
ਮੇਰੀ ਗੱਲ ਸੁਣ, ਜਿੰਨਾ ਚਿਰ ਬਹਿ ਕੇ ਮੀਟਿੰਗ ਨਹੀਂ ਹੁੰਦੀਆਂ ਵੀ ਕਿਹੜੇ ਤਰੀਕੇ ਨਾਲ ਅੰਦੋਲਨ ਲੜਨਾ ਹੈ, ਅੰਦੋਲਨ ਨੂੰ ਕਿਵੇਂ ਗਾਹਾਂ ਵਧਾਉਣਾ ਹੈ, ਕਿਹੜੇ ਕਿਹੜੇ ਕਿਵੇਂ ਸਰਕਾਰ ਦੇ ਨਾਲ ਗੱਲ ਕਰਨੀ ਹੈ, ਕਿੰਨੀਆਂ ਮੰਗਾਂ ਤੇ ਅੜਕੇ ਹੀ ਰਹਿਣਾ ਹੈ, ਕਿਹੜੀਆਂ ਮੰਗਾਂ ਮਨਾਉਣੀਆਂ, ਐ ਸਿੱਧਾ ਹਜੇ ਦਾਖਲ ਦੇਣੇ ਉਹ ਠੀਕ ਨਹੀਂ ਰਹਿੰਦਾ। ਹੁਣ ਮੇਰੇ ਸਾਹਮਣੇ ਲੰਮੇ ਸਮੇਂ।
ਮੀਟਿੰਗ ਆਗੂ ਹੀ ਕਰਨਗੇ ਜੀ, ਆਗੂਆਂ ਦੀ ਮੀਟਿੰਗ ਕਈ ਵਾਰੀ ਹੋ ਚੁੱਕੀ ਹੈ, ਫਿਰ ਫੈਸਲਾ ਕਿੱਥੇ ਖੜਾ ਗਾ?
ਨਹੀਂ, ਮੈਂ ਜਦੋਂ ਦੋਨੋਂ ਸਾਡੇ ਵਾਲੀ ਕਮੇਟੀ ਬਾਗੀ ਜਾਂ ਉਹਦੇ ਵਾਲੀ ਕਮੇਟੀ ਆ ਗਈ, ਉਹ ਤਾਂ ਇੱਕ ਦਿਨ 'ਚ ਹੀ ਕਰਕੇ ਫੈਸਲਾ, ਉਹਦੀ ਸਾਂਝੇ ਮੀਟਿੰਗ ਸੱਦ ਲਾਂਗੇ। ਮਤਲਬ ਦੋਨਾਂ ਪਾਸੋਂ ਹੱਥ ਵਧਣਾ ਚਾਹੀਦਾ, ਅਸੀਂ ਵੀ ਵਧਾਉਂਦੇ ਹਾਂ ਤੇ ਡੱਲੇ ਵਾਲਾ ਗਰੁੱਪ ਵੀ ਮਤਲਬ ਹੱਥ ਵਧਾਵੇ, ਏਕਤਾ ਵਾਸਤੇ ਨੂੰ ਵਧਾਉਣਾ ਚਾਹੀਦਾ।
ਇਹ ਤਾਂ ਉਹ ਗੱਲ ਹੋ ਗਈ ਪ੍ਰਧਾਨ ਜੀ, ਫਿਰ ਰਾਜਨੀਤਿਕ ਜਿਵੇਂ ਲੀਡਰ ਨੇਗੇ, ਧੜੇਬੰਦੀ ਹੋ ਗਈ, ਇਹ ਤਾਂ ਧੜੇਬੰਦੀ ਨਹੀਂ ਲੱਗਦਾ ਵੀ ਇਹ ਤਾਂ ਇੱਕ ਦੂਜੇ ਦੇ ਖਿਲਾਫ ਧੜੇਬੰਦੀ?
ਨਹੀਂ, ਕੋਈ ਧੜੇਬੰਦੀ ਨਹੀਂ, ਉਹ ਆਪਦੇ ਹਿਸਾਬ ਨਾਲ ਲੜ ਰਹੇ ਨੇ, ਅਸੀਂ ਆਪਦੇ ਹਿਸਾਬ ਨਾਲ। ਕੋਈ ਧੜੇਬੰਦੀ ਨਹੀਂ ਹੈਗੀ, ਕੋਈ ਕਿਸੇ 'ਚ ਹੰਕਾਰ ਨਹੀਂ। ਮੈਂ ਬਿਲਕੁਲ ਨਹੀਂ ਕਹਿੰਦਾ ਵੀ ਕਿਸੇ 'ਚ ਹੰਕਾਰ ਹੈ, ਨਾ ਡੱਲੇ ਵਾਲੇ 'ਚ ਹੰਕਾਰ ਹੈ, ਨਾ ਸਾਡੇ 'ਚ ਹੰਕਾਰ ਹੈ। ਲੜਨ ਦਾ ਹੁੰਦਾ ਤਰੀਕਾ, ਮੈਂ ਕਿਹੜੇ ਤਰੀਕੇ ਨਾਲ ਲੜਾਂ, ਇਹੀ ਗੱਲ ਹੈ, ਕੋਈ ਗੱਲ ਨਹੀਂ।
ਡੱਲੇਵਾਲ ਤੇ ਪੰਧੇਰ ਦਾ ਇੱਕ ਬਿਆਨ ਵੀ ਆਇਆ, ਕਹਿੰਦੇ ਵੀ ਆਉਣ ਅਸੀਂ, ਸਾਡਾ ਖੁੱਲ੍ਹਾ ਸੱਦਾ ਗਾ ਜੀ।
ਦੇਖੋ ਮੇਰੀ ਗੱਲ ਤਾਂ ਸੁਣੋ, ਐ ਸੱਦੇ ਦਿੰਦੇ ਰਹਿੰਦੇ, ਸਾਰਾ ਕੁਝ ਚੱਲਦਾ। ਦੋਨੇ ਕਮੇਟੀਆਂ ਬੈਠਣ, ਮੈਂ ਬਾਰ-ਬਾਰ ਤੁਹਾਨੂੰ ਕਹਿਤਾ ਇਕੱਠੇ ਬਹਿ ਕੇ ਮੀਟਿੰਗ ਕਰਾਂਗੇ, ਫੇਰ ਜਾ ਕੇ ਮਤਲਬ ਅੰਦੋਲਨ ਨੂੰ ਗਾਹਾਂ ਵਧਾਵਾਂਗੇ, ਤਕੜਾ ਕਰਾਂਗੇ।
ਇਹ ਕਦੋਂ ਤੱਕ ਜਿਹੜਾ ਅਗਲਾ ਫੈਸਲਾ ਲਿਆ ਜਾ ਸਕਦਾ ਕਿ ਤੁਸੀਂ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਅਹਿਮ
ਮੇਰਾ ਖਿਆਲ ਹੈ ਉਹਦੇ ਤੇ ਨਹੀਂ ਸਾਥੋਂ ਮੀਟਿੰਗ ਰੱਖੀ ਗਈ। ਅੱਜ ਵਾਲਾ ਪ੍ਰੋਗਰਾਮ ਕਰਕੇ ਛੇਤੀ ਮਤਲਬ ਮੀਟਿੰਗ ਸੱਦਾਂਗੇ, ਛੇਤੀ ਤੋਂ ਛੇਤੀ ਮਤਲਬ ਫੈਸਲਾ ਕਰਾਂਗੇ। ਜੇ ਭਾਰਤ ਪੱਧਰ ਦੀ ਨਾ ਸੱਦੀ ਗਈ ਤਾਂ ਅਸੀਂ ਪੰਜਾਬ ਦੀ ਮੀਟਿੰਗ ਸੱਦਾਂਗੇ, ਛੇਤੀ ਤੋਂ ਛੇਤੀ ਸੱਦਾਂਗੇ।
ਜੇ ਮੀਟਿੰਗਾਂ ਦੇ ਦੌਰ 'ਚ ਹੀ ਸਮਾਂ ਲੰਘਾਤਾ, ਲੱਗਦਾ ਨਹੀਂ ਚੋਣ ਜਾਬਤਾ ਲੱਗ ਜੂ, ਵਿੱਚ ਹੀ ਰਹਿ ਜੂ ਸਾਰਾ?
ਅਸੀਂ ਕਿਹੜਾ ਫਿਰ ਵੋਟਾਂ 'ਚ ਖੜੇ ਹੋਣਾ? ਮੈਂ ਤਾਂ ਰਾਏ ਦਿੰਦਾ ਏਕਤਾ ਕਰਕੇ ਸਿਆਸੀ ਪਾਰਟੀਆਂ ਇਲੈਕਸ਼ਨ ਲੜਨ, ਅਸੀਂ ਆਪਦਾ ਮੋਰਚਾ ਚਲਾਈਏ। ਜਿੱਦੇ ਵੋਟਾਂ ਪੈ ਜਾਣ, ਵੋਟਾਂ ਡੱਬਿਆਂ 'ਚ ਬੰਦ ਹੋ ਜਾਣ, ਉਹਦੇ ਚੱਕ ਕੇ ਆਪਦੇ ਜੁੱਲੀ ਤੇ ਘਰੇ ਆ ਜਾਂਗੇ। ਠੀਕ ਹੈ ਨਾ ਗੱਲ? ਜੋ ਅਸੀਂ ਸੰਘਰਸ਼ ਲੜਾਂਗੇ, ਮੋਦੀ ਦਾ ਨੁਕਸਾਨ ਤਾਂ ਹੋਊ ਹੀ ਹੋਊਗਾ। ਮਤਲਬ ਜਿਹੜੇ ਲੋਕ ਇਹਦੇ ਨਾਲ ਵਿਰੋਧ ਕਰਦੇ ਨੇ ਉਹਨੂੰ ਵੋਟ ਨਹੀਂ ਪਾਉਣਗੇ। ਅਸੀਂ ਕੋਈ ਗੱਲ ਨਹੀਂ, ਸਾਨੂੰ ਹੋ ਜੇ ਐਲਾਨ, ਸਾਸੀ ਐਲਾਨ ਤੋਂ ਕੀ ਕਰਨਾ? ਸਾਨੂੰ ਤਾਂ ਐਲਾਨ ਦਾ ਤਾਂ ਅਸਰ ਸਾਡੇ ਤੇ ਪਵੇ ਜੇ ਅਸੀਂ ਕੋਈ ਇਲੈਕਸ਼ਨ ਲੜੇ। ਅਸੀਂ ਤਾਂ ਇਲੈਕਸ਼ਨ ਲੜਨੀ ਨਹੀਂ, ਫੈਸਲਾ ਕਰ ਲਿਆ।
ਮੰਗਾਂ ਕਿਤੋਂ ਮਨਵਾਉਂਗੇ ਜਦੋਂ ਵਿੱਚ ਕੋਈ ਰਹੀ ਨਾ?
ਮੰਗਾਂ ਨਹੀਂ ਮਨਾਉਣ ਦੀਆਂ, ਹੁਣ ਵੋਟ ਤੇ ਚੋਟ ਹੋ ਜੂ। ਜੇ ਅੰਦੋਲਨ ਚੱਲਦਾ ਰਿਹਾ ਨਾ, ਮੈਂ ਸਭ ਜਾਣਦਾ ਨਹੀਂ ਮੰਗਾਂ ਮੰਨ ਸਕਦੇ, ਪਰ ਵੋਟ ਤੇ ਚੋਟ ਤਾਂ ਹੋ ਜੂ ਨਾ, ਉਹਦਾ ਨੁਕਸਾਨ ਤਾਂ ਹੋਊ ਨਾ, ਲਾਜ਼ਮੀ ਹੋਊਗਾ ਉਹਦਾ ਨੁਕਸਾਨ, ਮੇਰਾ ਖਿਆਲ ਹੈ ਹੋਊਗਾ ਲਾਜ਼ਮੀ। ਜੇ
ਇਹ ਫਿਰ ਇੱਕ ਕਿਸੇ ਧਿਰ ਨੂੰ ਫਾਇਦਾ ਹੋ ਜਾਊਗਾ ਉਹਦਾ, ਫਿਰ ਇਹੀ ਕੰਮ ਚੱਲਦਾ ਰਹੂ।
ਅਸੀਂ ਤਾਂ ਮੋਦੀ ਮਗਰ ਪੈਣਾ, ਉਹਨਾਂ ਨਾਲ ਫੇਰ ਦੇਖਾਂਗੇ, ਦੂਜਿਆਂ ਨਾਲ ਫੇਰ ਦੇਖਾਂਗੇ। ਜਦੋਂ ਸਰਕਾਰ ਬਦਲ ਗਈ ਉਹਨਾਂ ਨਾਲ ਫੇਰ ਦੋ ਹੱਥ ਦੇਖਾਂਗੇ ਕੌਣ ਆਉਂਦਾ ਸੱਤਾ ਦੇ ਉੱਤੇ। ਹੁਣ ਕਿਹੜਾ ਮੁੱਖ ਦੁਸ਼ਮਣ ਸਾਡਾ ਮੋਦੀ ਹੈ।
ਰਾਹੁਲ ਗਾਂਧੀ ਦਾ ਬਿਆਨ ਆਇਆ, ਕਹਿੰਦੇ ਸਾਡੀ ਸਰਕਾਰ ਲਿਆਓ, ਅਸੀਂ ਸਾਰੇ ਕਾਨੂੰਨ ਜਿਹੜੇ ਤੁਸੀਂ ਮੰਨਦੇ ਹੋਗੇ, ਜਿਹੜੀ ਮੰਗ ਲਾਗੂ ਕਰ ਦਾਂਗੇ। ਪਹਿਲਾਂ ਉਹ ਵੀ ਸੱਤਾ 'ਚ ਰਹੇ ਨੇ।
ਅਸੀਂ ਕਿਸੇ ਦੀ ਸਰਕਾਰ ਲਿਆਉਣ ਨੂੰ ਨਹੀਂ ਕਹਿੰਦੇ, ਅਸੀਂ ਤਾਂ ਮੋਦੀ ਹਰਾਉਣਾ ਹੈ। ਮੋਦੀ ਦੀ ਸਰਕਾਰ ਨਹੀਂ ਆਉਣੀ ਚਾਹੀਦੀ। ਹੋਰ ਲੋਕ ਜਿਹਦੀ ਮਰਜ਼ੀ ਸਰਕਾਰ ਲਿਆਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਮੋਦੀ ਦੀ ਨਹੀਂ ਆਉਣੀ ਚਾਹੀਦੀ। ਕਿਉਂ? ਲੰਮਾ ਸਮਾਂ ਮੇਰਾ ਬੜਾ ਇਸ ਗੱਲ ਦਾ, ਜੇ ਕਿਤੇ ਤੀਜੀ ਵਾਰ ਮੋਦੀ ਆ ਗਿਆ ਮੁੜ ਕੇ ਵੋਟਾਂ ਨਹੀਂ ਪੈਂਦੀਆਂ, ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋ ਜਾਊਗਾ, ਕੰਮ ਹੀ ਮੁੱਕ ਜਾਊਗਾ।
ਸੀਐਮ ਮਾਨ ਦਾ ਹਰਾ ਪੈਨ ਚੱਲਿਆ?
ਹੈ ਜੀ,
ਸੀਐਮ ਮਾਨ, ਭਗਵੰਤ ਮਾਨ ਕਹਿੰਦੇ ਸੀ ਹਰਾ ਪੈਨ ਚੱਲੂ, ਕਿੰਨਾ ਕੁ ਚੱਲ ਗਿਆ?
ਹਰਾ ਪੈਂਦਾ ਫੇਰ ਚੱਲਦਾ ਜੀ, ਉਹਨਾਂ ਦੇ ਪਰਚਾ ਦਰਜ ਕਰ ਦਿੰਦਾ, ਫੇਰ ਪਤਾ ਲੱਗਦਾ ਵੀ ਪਰਚਾ ਦਰਜ ਕਰਤਾ। ਚਲੋ ਉਹਨੇ ਸਹਾਇਤਾ ਕਰੋੜ ਰੁਪਈਆ ਕਹਿਤੀ ਸੀ, ਨੌਕਰੀ ਕਹਿਤੀ ਸੀ, ਪਰ ਉਹਦੇ ਨਾਲ ਤਾਂ ਡੰਗ ਲੈਂਦਾ ਨਹੀਂ। ਇੱਕ ਅਸੀਂ ਇੱਥੇ ਅੰਦੋਲਨ ਲੜਿਆ ਸੀਗਾ, ਕੁਰਕੀ ਕਰਾਉਣ ਗਏ ਸੀ ਆੜ੍ਹਤੀ, ਉੱਥੇ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਸੀਗਾ। ਤੇ ਨੌਜਵਾਨ ਸ਼ਹੀਦ ਹੋਇਆ ਤੇ ਮੈਂ ਖੁਦ ਵੀ ਵਿੱਚ ਅੰਦੋਲਨ ਦੇ ਵਿੱਚ ਸੀਗਾ। ਅਸੀਂ ਕੁਛ ਆੜ੍ਹਤੀਆਂ ਦੇ ਪਰਚਾ ਦਰਜ ਕਰਾਇਆ, ਫਿਰ ਦੋ ਜਿਹੜੇ ਗੁੰਡੇ ਨਾਲ ਗਏ ਸੀ ਉਹਨਾਂ ਦੇ ਪਰਚਾ ਦਰਜ ਕਰਾਇਆ, ਵਿੱਚੇ ਤਹਿਸੀਲਦਾਰ ਤੇ ਪਰਚਾ ਦਰਜ ਕਰਾਇਆ, 20 ਸਾਲੀ ਵਿੱਚੇ ਤਹਿਸੀਲਦਾਰ ਨੂੰ ਸਜ਼ਾ ਕਰਾਈ। ਅੱਜ ਮੁੱਖ ਮੰਤਰੀ ਸ਼ਾਹ ਤੇ ਖੱਟਰ ਤੇ ਗ੍ਰਹਿ ਮੰਤਰੀ ਤੇ ਜਿਹੜਾ ਵਾਧਾ ਪੁਲਿਸ ਅਫਸਰ ਨੇ ਕਿਸੇ ਨੇ ਉਹ ਤੇ ਪਰਚਾ ਦਰਜ ਕਰਦੇ, ਮੈਂ ਗਰੰਟੀ ਕਰਦਾ ਆਉਣ ਵਾਲੇ ਸਮੇਂ 'ਚ ਸਿੱਖਾਂ ਦੇ ਪਿੱਛੇ ਹੋਣਗੇ।
ਸੋਸ਼ਲ ਮੀਡੀਆ ਤੇ ਆਪਸੀ ਭਾਈਚਾਰਾ ਖਰਾਬ ਕੀਤਾ ਜਾ ਰਿਹਾ, ਜਾਤਾਂ ਪਾਤਾਂ ਤੇ ਵੰਡਿਆ ਜਾ ਰਿਹਾ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਇੰਨਾ ਪਵਾੜਾ ਪਾ ਰਹੇ ਨੇ?
ਉਹ ਮੇਰਾ ਖਿਆਲ ਹੈ ਅੰਦੋਲਨਾਂ ਦੇ ਲੜਨ ਵਾਲੇ ਲੋਕਾਂ ਦੇ, ਕਿਰਤੀ ਲੋਕਾਂ ਦੇ ਦੁਸ਼ਮਣ ਲੋਕ ਨੇ ਜਿਹੜੇ ਸਾਨੂੰ ਆਪ 'ਚ ਗਾਲਾਂ ਕੱਢਦੇ ਨੇ, ਦੂਜੇ ਲੋਕ ਪੁੱਠਾ ਬੋਲਦੇ ਨੇ, ਮੈਨੂੰ ਵੀ ਬਥੇਰੇ ਗਾਲਾਂ ਕੱਢੀ ਜਾਂਦੇ ਨੇ। ਮਤਲਬ ਮੈਂ ਇਹੀ ਕਹਿਣਾ, ਉਹ ਦੁਸ਼ਮਣ ਨੇ ਅੰਦੋਲਨ ਦੇ, ਜਿਹੜੇ ਇਕੱਲਾ ਫੇਸਬੁੱਕ ਤੇ ਕੰਮ ਕਰਨਾ, ਨਾ ਉਹਨਾਂ ਨੇ ਸੜਕਾਂ ਤੇ ਆਉਣਾ, ਨਾ ਉਹਨਾਂ ਨੇ ਧਰਨੇ 'ਚ ਆਉਣਾ। ਉਹਨਾਂ ਦਾ ਬਹਿ ਕੇ ਰਜਾਈ 'ਚ ਬਹਿ ਕੇ ਇਕੱਲੀ ਵੀਡੀਓ ਪਾ ਦੇਣੀ ਹੈਗੀ, ਪਤਾ ਤਾਂ ਉਦੋਂ ਲੱਗਦਾ ਜਦੋਂ ਸੜਕਾਂ ਤੇ ਆਉਂਦੇ ਆ।
ਪ੍ਰਧਾਨ ਜੀ, ਲਾਸਟ ਸਵਾਲ, ਦਿੱਲੀ ਜਾਣ ਦਾ ਫੈਸਲਾ ਹੈਗਾ ਕਿਸਾਨਾਂ ਦਾ ਜਾਂ ਨਹੀਂ, ਇਹ ਸਪਸ਼ਟ ਕਰ ਦਿਓ।
ਇਹ ਫੈਸਲਾ ਹੈਗਾ, ਅਗਲੇ ਮਹੀਨੇ 14 ਤਰੀਕ ਮਹਾ ਪੰਚਾਇਤ ਕਰਾਂਗੇ, ਉੱਥੇ ਜਾ ਕੇ ਸਮਝ ਲੈ ਜਗ੍ਹਾ ਮਿਲ ਜੂਗੀ। ਹਾਂ, ਟਰੈਕਟਰ ਨਹੀਂ ਲੈ ਕੇ ਜਾਂਦੇ, ਮੈਂ ਤੁਹਾਨੂੰ ਕਹਿਣਾ, ਅਸੀਂ ਆਪਦੀਆਂ ਗੱਡੀਆਂ ਰਾਹੀਂ ਜਾਈਏ, ਬੱਸਾਂ ਰਾਹੀਂ ਜਾਈਏ, ਅਸੀਂ ਆਪਦੇ ਮਤਲਬ ਦੂਜੇ ਰੇਲ ਰਾਹੀਂ ਜਾਈਏ, ਅਸੀਂ ਟਰੈਕਟਰ ਨਹੀਂ ਲੈ ਕੇ ਜਾਵਾਂਗੇ। ਮਹਾ ਪੰਚਾਇਤ ਇੱਕ ਦਿਨ ਲਈ ਹੈ, ਉਹ ਵਾਕਿਆ ਦੇ ਫੈਸਲਾ ਹੋਇਆ ਜਾਵਾਂ।
ਉਸ ਤੋਂ ਬਾਅਦ ਲੋੜ ਪਈ ਉੱਥੇ ਬੁਲਾਉਂਗੇ ਪੰਜਾਬ ਦੇ ਕਿਸਾਨਾਂ ਨੂੰ?
ਨਹੀਂ ਨਹੀਂ ਨਹੀਂ, ਉਹ ਸਾਡਾ ਇੱਕ ਦਿਨ ਵਾਸਤੇ ਹੈ, ਬਿਲਕੁਲ ਨਹੀਂ, ਬਿਲਕੁਲ ਨਹੀਂ, ਇੱਕ ਦਿਨ ਵਾਸਤੇ ਹੈ। ਮੈਂ ਨਹੀਂ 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 ਲੱਗੂਗਾ ਹਜੇ।
ਦਿੱਲੀ ਪੱਕਾ ਮੋਰਚਾ ਨਹੀਂ ਲੱਗੂ?
ਮੈਂ ਤਾਂ ਕਈ ਇੰਟਰਵਿਊਆਂ 'ਚ ਕਹਿੰਦਾ, ਜਿਹਦੇ ਅੰਦੋਲਨ ਸ਼ੁਰੂ ਹੋਣ ਲੱਗਿਆ, ਅਸੀਂ ਸਾਡੇ ਪਰਿਵਾਰ ਦੇ ਚਾਰ ਜੀ ਹੋਲ ਟਾਈਮਰ ਆ, ਮੈਂ, ਮੇਰਾ ਬੇਟਾ ਤੇ ਛੋਟਾ ਭਾਈ, ਮੇਰਾ ਪੋਤਾ। ਇਹਨਾਂ ਨੇ ਮੈਨੂੰ ਪੁੱਛਿਆ ਵੀ ਪ੍ਰਧਾਨ ਜੀ ਅੰਦੋਲਨ ਲੜਨਾ ਚਾਹੀਦਾ ਕਿ ਨਹੀਂ ਲੜਨਾ ਚਾਹੀਦਾ? ਮੈਂ ਜਵਾਬ ਦਿੱਤਾ ਨਹੀਂ ਲੜਨਾ ਚਾਹੀਦਾ। ਅੰਦੋਲਨ ਹਮੇਸ਼ਾ ਵਾਸਤੇ 10 ਸਾਲ ਬਾਅਦ ਚੱਲਦਾ ਹੁੰਦਾ, ਘੱਟੋ ਘੱਟ 15 ਸਾਲ ਬਾਅਦ। ਹਜੇ ਅਸੀਂ ਪਿੰਡਾਂ 'ਚ ਕਮੇਟੀਆਂ ਬਣਾਈਏ, ਪਿੰਡਾਂ ਦੇ ਵਿੱਚ ਪ੍ਰਚਾਰ ਕਰੀਏ, ਜਥੇਬੰਦੀਆਂ ਮਜ਼ਬੂਤ ਕਰੀਏ, ਵੱਡੀਆਂ ਰੈਲੀਆਂ ਕਰੀਏ, ਕਾਨਫਰੰਸਾਂ ਕਰੀਏ, ਇੱਥੇ ਕੋਈ ਧਰਨੇ ਧੁਰਨੇ ਦੇ ਸਕਦੇ ਆ ਛੋਟੇ ਛੋਟੇ ਮੰਗਾਂ ਤੇ। ਵੱਡਾ ਅੰਦੋਲਨ ਤਾਂ ਹਜੇ ਆਉਣ ਵਾਲੀ ਸਰਕਾਰ ਨਾਲ ਛੇੜਦੇ, ਚਾਹੇ ਮੋਦੀ ਆ ਜਾਂਦਾ ਚਾਹੇ ਕੋਈ ਹੋਰ ਆ ਜਾਂਦਾ, ਆਉਣ ਵਾਲੀ ਸਰਕਾਰ ਨਾਲ ਛੇੜਦੇ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਵੀ ਅੰਦੋਲਨ ਕੱਚਾ ਛੇੜਿਆ ਗਿਆ, ਇਸ ਕਰਕੇ ਉਹ ਮਤਲਬ ਇੱਕ ਤਰ੍ਹਾਂ ਦੀ ਕਹਿ ਦਈਏ ਢਿੱਲ ਕਹਿ ਦਈਏ, ਖੜੋਤ ਕਹਿ ਦਈਏ, ਤਾਂ ਆਈਏ।
ਬਿਲਕੁਲ, ਇਹ ਸਨ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ, ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ, ਜਿਨ੍ਹਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਉਹਨਾਂ ਦਾ ਜਾਰੀ ਰਹੇਗਾ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾਉਣ ਦੇ ਲਈ ਹਰ ਇੱਕ ਯਤਨ ਕੀਤਾ ਜਾਵੇਗਾ। ਅਮਰਜੀਤ ਸਿੰਘ, Punjab Tak, ਮਾਨਸਾ।